ਇਹਨਾਂ ਦੇ ਵੀਰਾਂ ਨੇ ਵੱਡੇ ਅਹਿਮ ਰੋਲ ਹੈ। ਉਹਦੇ ਪ੍ਰੀਤਾ ਢਿੱਲੋਂ ਸਾਡੀ ਖੇਡ ਕਬੱਡੀ ਦਾ ਬਹੁਤ ਵਧੀਆ ਪ੍ਰਮੋਟਰ ਦੇ ਵਿੱਚ ਨਾਮ ਹੈ। ਬਿੱਟੂ ਰੰਧਾਵੇ ਨਾਲ ਯਾਰੀ ਹੈ ਤੇ ਕੈਰੀ ਫਰਾਂਸ, ਮਿੱਠਾ ਯੂਐਸਏ, ਅਫਜ਼ਲ ਦੁਬਈ, ਰੂਪਾ ਯੂਕੇ, ਜੱਗੀ ਇਟਲੀ, ਮਾਸਟਰ ਇੰਗਲੈਂਡ ਯੂਐਸਏ, ਬਿੱਟਪਾਲ ਯੂਐਸਏ, ਮੇਸ਼ੀ ਕੈਨੇਡਾ, ਇਹ ਸਾਡੇ ਸਪਾਂਸਰ ਨੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਰਾਜਾ ਸੰਧੂ ਕੈਨੇਡਾ, ਦੇਵੀ ਦਿਆਲ ਇਟਲੀ, ਬਾਬਾ ਸਿੰਘ ਜੀ ਗਿੱਲ ਜਰਮਨ, ਇੰਦਰਜੀਤ ਸਪੇਨ, ਰਾਜੂ ਯੂਕੇ, ਕਮਲ ਪ੍ਰਧਾਨ ਇਟਲੀ, ਸੁਰੇਸ਼ ਕਟੋਚ ਜੀ, ਹੈਰੀ ਯੂਕੇ, ਰਾਹੁਲ ਕਟੋਚ ਤੇ ਅੰਕੁਸ਼ ਸ਼ਰਮਾ, ਇਹ ਸਾਡੇ ਬਹੁਤ ਸਤਿਕਾਰ ਦੇ ਯੋਗ ਵੀਰ ਨੇ। ਇੱਕ ਬਹੁਤ ਵੱਡੇ ਮੈਚ ਦੀ ਸ਼ੁਰੂਆਤ ਹੋਈ ਹੈ। ਇਹਦੇ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਜਾ ਰਿਹਾ ਹੈ। ਫਿਰ ਇੱਕ ਯਾਦਗਾਰੀ ਤਸਵੀਰ ਹੋਵੇਗੀ। ਛੋਟੇ ਭੁੱਲਰ ਨਾਲ ਹੋ ਜਾਏ। ਅੱਜ ਦੇ ਯਾਦਗਾਰੀ ਪਲ ਹੈ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਬੁੱਢਾ ਖੇ ਪਿੰਡ ਹੈ ਜਿਹਨੇ ਕਬੱਡੀ ਪਾ ਦਿੱਤੀ ਹੈ। ਚਾਰ ਜਾਫੀ ਖੜੇ ਹੈ। ਆ ਕਹਿੰਦੇ ਜੋਨੀ ਹੈ ਜਿਹਨੇ ਕਹਿੰਦੇ ਫੜਿਆ ਹਾ ਗੁੱਟ, ਆ ਕਹਿੰਦੇ ਕੈਂਚੀ ਲਾਉਣ ਦਾ ਯਤਨ ਕੀਤਾ ਹੈ। ਜੇ ਇੱਕ ਵਾਰੀ ਕੈਂਚੀ ਸਵਾਦ ਦਾ ਜੜ ਹੋ ਜਵੇ, ਬੜਾ ਔਖਾ ਰੇਡਰ ਦਾ ਛੱਡਣਾ ਸਮਝ ਲਓ ਫੜ ਹੋ ਜਵੇ। ਆਹ ਰੇਡ ਪਾਉਣ ਲਈ ਆਹ ਕੌਣ ਵਧਿਆ ਹੈ? ਇਹ ਕਹਿੰਦੇ ਮਨੀ ਹੈ ਜਿਹਨੇ ਕਬੱਡੀ ਪਾ ਦਿੱਤੀ ਹੈ। ਇੱਕ ਕਹਿੰਦੇ ਤੇਜੀ ਲੱਗਾ ਹੋਇਆ ਹੈ ਤੇ ਨਾਲ ਕਹਿੰਦੇ ਆਹ ਮੁੰਡਾ ਤੇਜੀ ਹੈ ਗੁਡਾਣੀ ਪਿੰਡ ਵਾਲਾ ਹੈ, ਨਾਲ ਹੀ ਗਵਾਂਢ ਪਿੰਡ ਗੁਡਾਣੀ ਹੈ। ਆਹ ਕਹਿੰਦੇ ਤੇਜੀ ਹੋ ਗਿਆ ਸਾਹਮਣੇ, ਮਣੀ ਦੇ ਨਾਲ ਟੱਕਰ ਹੋਈ ਹੈ। ਆਹ ਬੱਲੇ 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 ਬੱਲੇ, ਉਹ ਸਵਾਦ ਕਬੱਡੀ ਦਾ ਹੈ। ਆਹ ਕਹਿੰਦੇ ਮਨੀ ਇੱਕ ਤਗੜੇ ਪੁਆਇੰਟ ਦਾ ਵਾਧਾ ਕਰ ਗਿਆ ਹੈ। ਉਹਦੇ ਬਿੱਟੂ ਰੰਧਾਵਾ ਖੇਡ ਕਬੱਡੀ ਦਾ ਥੰਮ ਪ੍ਰਮੋਟਰ ਹੈ ਜਿਹਨੇ ਅੱਜ ਪਿੰਡ ਦੇ ਵਿੱਚ ਰੌਣਕਾਂ ਲਵਾਤੀਆਂ। ਉਹ ਕਬੱਡੀ ਪਈ ਹੋਈ ਹੈ ਕਿ ਮਿੱਤਰਾਂ ਦਾ ਰੰਗ ਪੱਕਾ ਫੀਮ ਵਰਗਾ, ਜੇਠ ਹਾੜ ਦੀਆਂ ਧੁੱਪਾਂ ਵਿੱਚ ਚੋਰ ਨਹੀਂ ਸਕਦਾ, ਕਿ ਕਾਲਾ ਰੰਗ ਰੱਬ ਦੀ ਹੈ ਦੇਣ ਲੜੇ, ਕਿ ਜੱਟ ਰੱਬ ਨਾਲ ਨਾਰਾਜ਼ ਕਦੇ ਹੋ ਨਹੀਂ ਸਕਦਾ ਹੈ, ਕਿ ਜੱਟ ਰੱਬ ਨਾਲ ਨਾਰਾਜ਼ ਕਦੇ ਹੋ ਨਹੀਂ ਸਕਦਾ ਹੈ। ਆਹ ਕਹਿੰਦੇ ਜੋਨੀ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਦਿੱਤੀ ਹੈ। ਆਹ ਕਹਿੰਦੇ ਜਿੰਦਰ ਨੇ ਕਬੱਡੀ ਪਾਈ ਹੈ। ਆਹ ਭੁਲੱਥ ਨਗਰ ਵਾਲਾ ਕਬੱਡੀ ਪਾ ਰਿਹਾ ਹੈ। ਚਾਰ ਜਾਫੀ ਖੜੇ ਹੈ, ਪੱਟਾਂ ਦੇ ਥਾਪੀਆਂ ਵੱਜਦੀਆਂ, ਤੇਜੀ ਹੋ ਸਾਹਮਣੇ। ਉਹ ਕਹਿੰਦੇ ਗਵਾਂਢ ਪਿੰਡ ਤੇਜੀ ਦਾ ਹੈ, ਪਰ ਕਹਿੰਦੇ ਢਿਲਵਾਂ ਵਾਲਾ ਭੁੱਲਰ ਕਹਿੰਦਾ ਮੈਨੂੰ ਛੱਡੋ, ਮੈਨੂੰ ਛੱਡੋ। ਏ ਉਹ ਸਵਾਦ ਕਬੱਡੀ ਦਾ ਹੈ, ਕਿਆ ਬਾਤ ਹੈ, ਬੱਲੇ ਬੱਲੇ ਕਰਵਾ ਗਿਆ ਹੈ। ਰੰਧਾਵਾ ਝੁਕੇ ਉਹ ਮਾਣ ਕਰਦਾ ਹੈ ਬਲਵੀਰ ਐਮਸੀ ਜੀ। ਉਹ ਸਾਡੀ ਖੇਡ ਕਬੱਡੀ ਦੇ ਵੱਡੇ ਮਾਣ ਨੇ ਮੇਰੇ ਵੀਰੋ, ਜਿਹੜੇ ਵੱਡੇ ਮਾਣ ਵਧਾਉਂਦੇ ਆ ਬਲਵੀਰ ਐਮਸੀ ਜੀ ਕਪੂਰਥਲਾ ਵਾਲੇ ਸਾਡੇ ਵੱਡੇ ਵੀਰ ਹੈ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਕੁਝ ਰੁਝੇਵਿਆਂ ਕਾਰਨ ਨਹੀਂ ਪਹੁੰਚ ਸਕੇ ਬਲਵੀਰ ਐਮਸੀ ਜੀ, ਆਉਣਾ ਜ਼ਰੂਰ ਸੀ, ਘਰ ਦਾ ਮੇਲਾ ਹੈ ਤੇ ਪਰ ਕਹਿੰਦੇ ਕੁਝ ਰੁਝੇਵਿਆਂ ਕਰਕੇ ਦੁਨੀਆ ਕਬੱਡੀ ਤੇ ਬਿਆਨ ਹੋਈ ਜਾਂਦੀ ਹੈ ਤੇ ਮਿੱਟੀ ਨਾਲ ਫਰੋਲ ਜੋਗੀ ਹੈ।
ਜਾਂਦੀ ਹੈ।
ਨਹੀਂ ਉਹ ਲੱਭਣੇ ਲਾਲ ਗਵਾਚੇ। ਲਓ ਗਗਨ ਨੇ ਕਬੱਡੀ ਪਈ ਹੈ, ਜੱਗੇ ਹੁਣੀ ਮਾਣ ਕਰ ਰਿਹਾ ਹੈ, ਰਮਨ ਹੁਣੀ, ਦੀਸ਼ੇ ਹੁਣੀ ਮਾਣ ਕਰਦੇ ਆ। ਉਹ ਬਟਾਲੇ ਦੀ ਧਰਤੀ ਤੇ ਮਿਹਨਤ ਸੰਜੀਵ ਪੰਡਿਤ ਜੀ ਕਰਾਉਂਦੇ ਆ, ਵੱਡੀ ਸਪੋਰਟ ਆ ਮੇਰੇ ਵੀਰੋ ਆਹ ਕਬੱਡੀ ਤੇ। ਜੱਗਿਆ ਸੱਚੀ ਬੋਲੀ ਬੋਲੀ ਹੈ, ਪਰ ਪੁਆਇੰਟ ਗਗਨ ਦੇ ਪੱਖ ਦੇ ਵਿੱਚ ਜੁੜ ਗਿਆ ਹੈ। ਲਓ ਜਿੰਦਰ ਫੇਰ ਆ ਗਿਆ ਹੈ, ਜਿੰਦਰ ਦੀ ਕਬੱਡੀ ਪਈ ਹੋਈ ਹੈ। ਉਹ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਉਹ ਦੇਖਦਾ ਜਮਾਨਾ ਸਾਰਾ ਖੜ ਖੜ ਕੇ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ। ਲਓ ਕਬੱਡੀ ਪਈ ਹੋਈ ਹੈ। ਗਗਨ, ਇਹਦਾ ਕੁਝ ਹੋਰ ਕਰਨਾ ਪੈਣਾ ਹੈ। ਇਹ ਜਿੰਦਰਾ ਭੁਲੱਥ ਵਾਲਾ ਹੈ, ਇਹ ਸ਼ਾਰਪ ਰੇਡਰ ਹੈ ਮੇਰੇ ਵੀਰੋ। ਆਹ ਕਹਿੰਦੇ ਪੰਡਤ ਦੀ ਕਬੱਡੀ ਪਈ ਹੋਈ ਹੈ, ਆਹ ਕਹਿੰਦੇ ਪੰਡਤ ਹੈ ਬੁੱਢੇ ਫੇ ਵਾਲਾ, ਬਿਆਸ ਦੇ ਲਾਗੇ ਬੁੱਢਾ ਫੇ ਪਿੰਡ ਹੈ ਤੇ ਉਸ ਨਗਰ ਤੋਂ ਚੱਲ ਗਿਆ ਏ।
ਜੈ ਮਲੰਗਾ ਦੀ। ਸਭ ਤੋਂ ਪਹਿਲਾਂ ਇਹ ਗੱਲਬਾਤ ਵੀ ਸਾਨੂੰ ਕਾਫੀ ਸਮੇਂ ਤੋਂ ਇਹ ਦਰਬਾਰ ਬਾਬਾ ਮਲੰਗ ਸ਼ਾਹ ਜੀ ਦੇ ਮੇਲਾ ਕਰਵਾਇਆ ਜਾ ਰਿਹਾ। ਇੱਥੇ ਟੂਰਨਾਮੈਂਟ ਵੀ ਹੋ ਰਹੇ ਆ, ਸੱਭਿਆਚਾਰਕ ਪ੍ਰੋਗਰਾਮ ਵੀ ਹੋ ਰਿਹਾ, ਕਵਾਲੀ ਮਹਿਫਲ ਵੀ ਹੋ ਰਹੀ ਆ, ਕਵਾਲੀ ਮਹਿਫਲ ਵੀ ਹੋ ਰਹੀ ਆ। ਖਿਡਾਰੀਆਂ ਵਾਸਤੇ ਵੀ ਆ ਵੀ ਕੋਈ ਨਵੇਂ ਖਿਡਾਰੀ ਬੱਚੇ ਉੱਠਣ, ਨਗਰੀ ਦੀ ਆਪਣੇ ਢਿੱਲਵਾਂ ਦੀ ਸੋਭਾ ਹੋਵੇ। ਤੇ ਬਾਕੀ ਆਪਣੇ ਵੀਰਾਂ ਨੂੰ ਸਾਰਿਆਂ ਨੂੰ ਆ ਵੀ ਆਪਣੇ ਸਾਰੇ ਬੱਚਿਆਂ ਨੂੰ ਖਿਡਾਰੀ ਖੇਡਾਂ ਵੱਲ ਲਾਉਣ ਤੇ ਬੱਚਿਆਂ ਨੂੰ ਇਸ ਖੇਡ ਦੇ ਵਿੱਚ, ਖੇਡਾਂ ਦੇ ਵਿੱਚ ਬੱਚਿਆਂ ਦੇ ਨਾਲ ਸਹਿਯੋਗ ਦੇਣ।
ਕਿੰਨਾ ਕਿੰਨੀ ਕੁ ਖੁਸ਼ੀ ਆ ਅੱਜ ਦੇ ਇਸ ਮੇਲੇ ਦੀ ਜਾਂ ਜਿਹੜੇ ਕਿਵੇਂ ਦੇ ਪ੍ਰਬੰਧ ਕੀਤੇ ਗਏ ਆ?
ਤੇ ਮੇਲੇ ਦੀ ਬਹੁਤ ਖੁਸ਼ੀ ਆ, ਸਭ ਨੂੰ ਖੁਸ਼ੀ ਆ ਮੇਲੇ ਦੇ ਵਿੱਚ, ਸਾਰਿਆਂ ਨੂੰ ਖੁਸ਼ੀ ਆ, ਸਾਰਿਆਂ ਨੂੰ ਬੱਚਿਆਂ ਨੂੰ ਵਧਾਈਆਂ ਮੇਲੇ ਦੀਆਂ। ਸਭ ਬੱਚੇ ਆਪਣੇ ਆਪਣੇ ਖੁਸ਼ ਆਪਣੇ ਪਰਿਵਾਰਾਂ ਦੇ ਵਿੱਚ ਆਪਣੇ ਵਧੀਆ ਵਧੀਆ ਤਰ੍ਹਾਂ ਜ਼ਿੰਦਗੀ ਨਸ਼ੇ ਤੋਂ ਰਹਿਤ ਹੋ ਕੇ ਜੀਣ।
ਕੀ ਕਹਿਣਾ ਚਾਹੋਗੇ ਜਿਹੜੇ ਐਨ ਆਰ I ਵੀਰ ਦੇਸਾਂ ਪ੍ਰਦੇਸਾਂ ਵਿੱਚ ਬੈਠੇ ਆ, ਇਸ ਜਗ੍ਹਾ ਨਾਲ ਜੁੜੇ ਹੋਏ ਆ, ਮੰਨਦੇ ਆ?
ਐਨ ਆਰ ਵੀ ਆਰ ਵੀਰਾਂ ਨੂੰ ਲੱਖ ਲੱਖ ਵਧਾਈ, ਬਹੁਤ ਵਧੀਆ ਉਹਨਾਂ ਵਾਸਤੇ ਵੀ ਜੋ ਆਪਣੇ ਪਿੰਡ ਦੇ ਸਹਿਯੋਗ ਦੇ ਰਹੇ ਆ, ਆਪਣੇ ਪਿੰਡ ਦੇ ਨਾਲ ਜੁੜੇ ਹੋਏ ਆ ਤਾਂ ਆਪਣੇ ਬੱਚਿਆਂ ਨੂੰ ਖੇਡਾਂ ਦੇ ਵਿੱਚ ਲਾ ਰਹੇ ਆ, ਉਹਨਾਂ ਦਾ ਸਹਿਯੋਗ ਦੇ ਰਹੇ ਆ, ਉਹਨਾਂ ਦਾ ਬਹੁਤ ਮਿਹਰਬਾਨੀ, ਉਹਨਾਂ ਦਾ ਬਹੁਤ ਧੰਨਵਾਦ।
ਸਭ ਤੋਂ ਪਹਿਲਾਂ ਜੀ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੋ ਅੱਜ ਬਾਬਾ ਮਲੰਗ ਸ਼ਾਹ ਜੀ ਦੇ ਦਰਬਾਰ ਤੇ ਮੇਲਾ ਕਰਵਾਇਆ ਜਾ ਰਿਹਾ, ਨਾਲ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ। ਕੀ ਕਹਿਣਾ ਚਾਹੋਗੇ ਇਸ ਟੂਰਨਾਮੈਂਟ ਬਾਰੇ ਔਰ ਮੇਲੇ ਬਾਰੇ?
ਅੱਜ ਦਾ ਜਿਹੜਾ ਦਿਨ ਆ ਜੀ, ਬਹੁਤ ਸ਼ੁਭ ਦਿਹਾੜਾ ਵਾ। ਮਲੰਗਾਂ ਦੇ ਹਰ ਸਾਲ ਦੀ ਤਰ੍ਹਾਂ ਮੇਲਾ ਹੁੰਦਾ ਵਾ ਤੇ ਅੱਜ ਵੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਾ। ਇਹਦੇ ਵਿੱਚ ਸ਼ੰਮੀ ਰੰਧਾ ਸ਼ੰਮੀ ਖਾਨ ਤੇ ਕਿਰਨ ਰੰਧਾਵਾ ਦੀ ਸਟੇਜ ਲੱਗੀ, ਹੋਰ ਵੀ ਮੰਗਲ ਸਿੱਧੂ ਕਲਾਕਾਰ, ਬਾਕੀ ਕਲਾਕਾਰ ਲੱਗੇ ਆ ਤੇ ਮਹਿਫਲ ਵੀ ਹੋਣੀ ਆ ਤੇ ਕਬੱਡੀ ਚੱਲ ਰਹੀ ਹੈ, ਤੁਹਾਡੇ ਸਾਹਮਣੇ ਹੀ ਆ। ਬਹੁਤ ਖੁਸ਼ੀ ਆ ਇਸ ਗੱਲ ਦੀ, ਕਬੱਡੀ ਨਾਲ ਪਬਲਿਕ ਜੁੜੀ ਆ ਤੇ ਬੱਚੇ ਜਿਹੜੇ ਨਵੇਂ ਖਿਡਾ ਖੇਡਾਂ ਨਾਲ ਜੁੜਨਗੇ, ਇਹ ਵੇਖ ਕੇ ਸਾਰਿਆਂ ਨੂੰ ਖੁਸ਼ੀ ਹੋਊਗੀ ਕਿ ਬੱਚੇ ਨਸ਼ਿਆਂ ਤੋਂ ਮੁਕਤ ਹੋਣਗੇ ਤੇ ਕਬੱਡੀ ਖੇਡਣਗੇ, ਜਿਹਨਾਂ ਨੂੰ ਵੇਖ ਕੇ ਹੋਰ ਉਤਸ਼ਾਹ ਹੋਊਗਾ। ਤੇ ਹਰ ਇੱਕ ਐਨ ਆਰ ਆਈ ਵੀਰਾਂ ਨੂੰ ਤੇ ਨਗਰ ਨਿਵਾਸੀਆਂ ਨੂੰ ਇਸ ਮੇਲੇ ਦੀ ਲੱਖ ਲੱਖ ਵਧਾਈ ਆ ਤੇ ਸਾਰਿਆਂ ਦਾ ਹੀ ਧੰਨਵਾਦ ਕਰਦੇ ਜਿਨ੍ਹਾਂ ਨੇ ਇਸ ਮੇਲੇ ਦੇ ਵਿੱਚ ਸਹਿਯੋਗ ਦਿੱਤਾ ਵਾ। ਧੰਨਵਾਦ।
ਦੂਜੇ ਪਾਸੇ ਟੀਮ ਹੈ Sardar Hari Singh Nalwa Kabaddi club L four London, Bittu Randhawa sponsor ਕਰਦਾ ਹੈ ਇਹ ਟੀਮ ਨੂੰ। ਦੂਜੇ ਪਾਸੇ।
ਬੱਬਾ ਸਿੰਘ ਗਿੱਲ ਦੀ ਟੀਮ ਹੈ ਜਰਮਨ ਵਾਲੀ। ਬਿੱਟਾ ਭੰਡਾਲ ਜੋ ਮਨੀਲੇ ਦੇ ਵਿੱਚ ਰਹਿੰਦਾ ਹੈ, ਟੀਮ ਨੂੰ ਵੱਡੀ ਸਪੋਰਟ ਕਰਦਾ ਹੈ। ਫਰੈਂਕਫਰਟ ਜਰਮਨ ਉਹਨਾਂ ਦੀ ਟੀਮ ਹੈ। ਤੇ ਮੈਂ ਸਪਾਂਸਰ ਜੀ ਦਾ ਧੰਨਵਾਦ ਕਰਨਾ ਚਾਹਾਂਗਾ, ਨਿਰਵੈਰ U S A, Pritpal U S A, Meshi Canada, Jaggi Italy. ਅਗਲੀ ਜਿਹੜਾ ਲੜਕੀਆਂ ਦਾ ਸ਼ੋਅ ਮੈਚ ਕਰਵਾਇਆ ਜਾਵੇਗਾ, ਉਹ ਵੀ ਟੀਮਾਂ ਨੂੰ ਬੇਨਤੀ ਹੈ ਜ਼ਰੂਰ ਰੈਡੀ ਰਹਿਣ, ਲੜਕੀਆਂ ਦਾ ਸ਼ੋਅ ਮੈਚ ਵੀ ਕਰਵਾਇਆ ਜਾਵੇਗਾ।
ਆਏਗੀ ਯਾਦਗਾਰੀ ਹੈ ਮੇਰੇ ਵੀਰੋ, ਇਹਨਾਂ ਬੱਚਿਆਂ ਦਾ ਆਸ਼ੀਰਵਾਦ ਦੇਣ ਪੁੱਜੇ ਨੇ।
ਉਧਰ ਗੋਜੀ ਢਿੱਲੋਂ ਸਾਡਾ ਵੀਰ ਹੈ, ਉਹਦਾ ਵੀਰ ਪੁੱਜਿਆ ਬਿੰਦਾ ਢਿੱਲੋਂ ਸਾਡਾ ਵਿਸ਼ੇਸ਼ ਤੌਰ ਤੇ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਮੈਡਮ ਸੁਖਪ੍ਰੀਤ ਸੁਖ ਜੀ ਇਹ ਖਿਡਾਰਨ ਨੂੰ ਆਸ਼ੀਰਵਾਦ ਦੇਣ ਲਈ ਗਰਾਊਂਡ ਦੇ ਵਿੱਚ ਆਏ ਹੈ। ਬਿੱਟੂ ਰੰਧਾਵਾ ਖੇਡ ਕਬੱਡੀ ਦਾ ਵੱਡਾ ਪ੍ਰਮੋਟਰ ਹੈ, ਇੰਗਲੈਂਡ ਦੇ ਵਿੱਚ ਸਿੱਕਾ ਚੱਲਦਾ ਮੇਰੇ ਵੀਰੋ, ਉਸ ਵੀਰ ਦਾ ਬਹੁਤ ਬਹੁਤ ਧੰਨਵਾਦ ਹੈ। ਯੂਕੇ, ਕੈਨੀ ਫਰਾਂਸ, ਮਿੱਠਾ ਯੂਐਸਏ, ਗੋਜੀ ਢਿੱਲੋਂ, ਅਬਦੁਲ ਦੁਬਈ, ਰੂਪਾ ਯੂਕੇ, ਯੱਗੀ ਇਟਲੀ। ਪੈਣ ਜਾ ਰਹੀ ਹੈ, ਆਹ ਕਹਿੰਦੇ ਕਬੱਡੀ ਪੈਣ ਜਾ ਰਹੀ ਹੈ। ਚਾਰ ਖਿਡਾਰੀ ਤਿਆਰ ਨੇ, ਇੱਕ ਕਹਿੰਦੇ ਕਿਰਨ ਤੇ ਨਾਲ ਮਨਜੀਤ, ਨਾਲ ਇੱਕ ਮਿੰਟ ਦੀਪੂ ਵਰਗੇ ਖਿਡਾਰਨ। ਔਰ ਟੱਕਰ ਦੀਪੂ ਦੇ ਨਾਲ ਹੋ ਗਈ ਹੈ, ਔਰ ਬੱਲੇ ਬੱਲੇ ਹੋ ਗਈ ਹੈ। ਆਹ ਕਹਿੰਦੇ ਬਾਲਾ ਕਬੱਡੀ ਖਿਡਾਰਨ ਦੀਪੂ ਦੇ ਨਾਲ, ਔਰ ਟੱਕਰ ਹੋਈ ਹੈ, ਬੱਲੇ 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 ਬੱਲੇ, ਕੀ ਬਾਤ ਹੈ। ਆ ਵੀ ਰੇਡ ਗਿਆਰਾਂ ਸੌ ਵਾਲੀ ਪੈਣ ਜਾ ਰਹੀ ਟੀਨਾ ਦੀ, ਆ ਵੀ ਖਿਡਾਰ ਦੀ ਗਿਆਰਾਂ ਸੌ ਵਾਲੀ ਰੇਡ। ਇਹ ਕਹਿੰਦੇ ਪਹਿਲੀ ਸਫਰ ਪੈ ਚੁੱਕੀ ਹੈ, ਪਹਿਲੀ ਰੇਡ ਆ ਯਾਰੋ ਦੀ ਪਹਿਲੀ ਰੇਡ ਗਿਆਰਾਂ ਸੌ ਵਾਲੀ, ਗਿਆਰਾਂ ਸੌ ਵਾਲੀ ਰੇਡ ਪਹਿਲੀ। ਇੱਕ, ਦੋ, ਤਿੰਨ, ਕਿ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਦੁਪੱਟਾ ਮੇਰੇ ਭਾਈ ਦਾ। ਹੁਣ ਵੇਖਦੇ ਆ ਕਿ ਕਿੱਦਾਂ ਜੱਫਾ ਲਾਈਦਾ, ਆਹ ਕਿੱਦਾਂ ਜੱਫਾ ਲਾਈਦਾ। ਇਹ ਗਿਆਰਾਂ ਸੌ ਦੇ ਦਿਓ ਜੀ, ਆ ਗਿਆਰਾਂ ਸੌ ਕਰ ਦਿਓ ਜੀ, ਇੱਕ ਸੌ ਹੋਰ ਲਵਾ ਦਿਓ, ਹਜ਼ਾਰ ਦੀ ਦਾ ਮੈਨੂੰ ਇਹ ਗਿਆਰਾਂ ਸੌ।
ਸਮੇਂ ਤੱਕ ਰਾਤ ਹੋ ਜਾਣੀ ਆ, ਫਿਰ ਕੰਮ ਔਖਾ ਹੋ ਜਾਣਾ। ਇਹਦਾ ਕੰਮ ਉਹੀ ਹੈ ਜਿਹੜਾ ਸਮੇਂ ਨਾਲ ਹੋ ਜਾਵੇ, ਕਿ ਸਮੇਂ ਨਾਲ ਕੀਤੇ ਕੰਮ ਚੰਗੇ ਲੱਗਦੇ ਆ ਸਭ ਨੂੰ। ਬਿੰਦਾ ਢਿੱਲੋਂ ਜੀ ਵੀ ਨਾਲ ਆ ਜਾਣ ਜੀ, ਗੋਜੀ ਢਿੱਲੋਂ ਦੇ ਵੀਰ ਬਿੰਦਾ ਢਿੱਲੋਂ ਜੀ ਵੀ ਨਾਲ ਹੋਣ, ਨਾਲ ਸਾਡੇ ਮੁੱਖ ਸੇਵਾਦਾਰ ਤੇ ਨਾਲ ਸਾਡੇ ਭੁੱਲਰ ਸਾਹਿਬ ਜੀ।
ਇਹ ਆਉਣ ਵਾਲੇ ਸਮੇਂ ਦਾ ਭਵਿੱਖ ਹੈ। ਟੀਮ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਦੇ ਯਾਦਗਾਰੀ ਪਲ ਹੈ, ਯਾਦਗਾਰੀ ਮੂਮੈਂਟ ਹੈ।